ਇਸ ਭਾਵਨਾ ਚੋਂ ਆਏ ਕਿ ਚਾਹੇ ਪੁਲਿਸ ਕਿਤੇ ਵੀ ਰੋਕੇ, ਉਹਨਾਂ ਨੇ ਪਹੁੰਚਣਾ ਹੀ ਪਹੁੰਚਣਾ, ਤੇ ਉਹਨਾਂ ਨੇ ਉਹ ਗੱਲ ਪੂਰੀ ਕਰਕੇ ਦਿਖਾਈ। ਅਸੀਂ ਵੀ ਆਪਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਇੱਕ ਵਾਰ ਯੂਨੀਵਰਸਿਟੀ ਦੇ ਗੇਟ ਤੇ ਪਹੁੰਚ ਜਾਓ, ਅੰਦਰ ਵਾੜਨਾ ਸਾਡੀ ਜ਼ਿੰਮੇਵਾਰੀ ਹੈ। ਬਹੁਤ ਵੱਡੇ ਇਕੱਠ ਹੋਣ ਦੇ ਬਾਵਜੂਦ ਇੱਕ ਵੀ ਇਨਸੀਡੈਂਟ ਨਹੀਂ ਹੈਗਾ ਕਿ ਇੱਥੇ ਕੋਈ ਵਾਇਲੈਂਸ ਹੋਈ ਹੋਵੇ, ਕੋਈ ਭੰਨ ਤੋੜ ਹੋਈ ਹੋਵੇ, ਕਿਸੇ ਨੇ ਕੋਈ ਹੁੱਲੜਬਾਜ਼ੀ ਕੀਤੀ ਹੋਵੇ, ਇੱਕ ਵੀ ਇਨਸੀਡੈਂਟ ਨਹੀਂ ਹੈਗਾ। ਯੂਨੀਵਰਸਿਟੀ ਦੇ ਵਿੱਚ ਸੈਨੇਟ ਹੋਣ ਦਾ ਇਹ ਮਤਲਬ ਹੈ ਕਿ ਮੈਂ ਇੱਥੇ ਸਸਤੀ ਪੜ੍ਹਾਈ ਕਰ ਪਾ ਰਿਹਾ, ਠੀਕ ਹੈ। ਸੈਨੇਟ ਹੋਣ ਦਾ ਮਤਲਬ ਇਹ ਹੈ ਕਿ ਇੱਥੇ ਪੰਜਾਬ ਦੀ ਨੁਮਾਇੰਦਗੀ ਹੈਗੀ ਹੈ। ਸੈਨੇਟ ਹੋਣ ਦਾ ਮਤਲਬ ਇਹ ਹੈ ਕਿ ਇੱਥੇ ਜੋ ਫੀਸਾਂ ਵੱਧਦੀਆਂ ਨੇ, ਸਾਡੇ ਕੋਲ ਇੱਕ ਇਲੈਕਟਡ ਬਾਡੀ ਹੈਗੀ ਜਿਹਦੇ ਅਸੀਂ ਪ੍ਰੈਸ਼ਰ ਪਾ ਸਕਦੇ ਹਾਂ। ਸੈਨੇਟ ਖਤਮ ਨਹੀਂ ਹੋਣ ਦੇਣੀ, ਕਿਉਂਕਿ ਉਹ ਇੱਕ ਡੈਮੋਕ੍ਰੈਟਿਕ ਬਾਡੀ ਹੈ, 125 ਸਾਲ ਪੁਰਾਣਾ ਉਹਦਾ ਇਤਿਹਾਸ ਹੈ। ਯੂਨੀਵਰਸਿਟੀ ਪਹਿਲਾਂ ਨਹੀਂ ਬਣੀ, ਪਹਿਲਾਂ ਸੈਨੇਟ ਬਣੀ, ਫਿਰ ਯੂਨੀਵਰਸਿਟੀ ਬਣੀ। ਜੇ ਸੈਨੇਟ ਖਤਮ ਹੁੰਦੀ ਹੈ, ਪੰਜਾਬ ਦੀ ਨੁਮਾਇੰਦਗੀ ਗਈ, ਜਿਹੜਾ ਪੰਜਾਬ ਦਾ ਯੂਨੀਵਰਸਿਟੀ ਦਾਅਵਾ ਉਹ ਗਿਆ। ਇਸ ਗੱਲ ਨੂੰ ਸਮਝਦੇ ਹੋਏ ਮੋਰਚਾ ਲਾਇਆ। ਉਹਦੀਆਂ ਦੋ ਡਿਮਾਂਡ ਸੀ, 91 ਮੈਂਬਰੀ ਸੈਨੇਟ ਬਹਾਲ ਕੀਤੀ ਜਾਵੇ, ਜਿਹਦੇ 202 ਕਾਲਜਾਂ ਦੇ ਵਿੱਚੋਂ ਨੁਮਾਇੰਦੇ ਆਉਂਦੇ ਸੀ। ਪਹਿਲਾਂ ਅਸੀਂ ਹੱਥ ਜੋੜੇ ਵੀ ਕਰਾ ਦਿਓ ਇਲੈਕਸ਼ਨ, ਸਾਨੂੰ ਨਾ ਮਜਬੂਰ ਕਰੋ, ਅਸੀਂ ਪ੍ਰੋਟੈਸਟ ਨਹੀਂ ਕਰਨਾ ਚਾਹੁੰਦੇ। ਸਾਡੇ ਪੇਪਰ 18 ਤਰੀਕ ਤੋਂ ਮੇਰੇ ਪੇਪਰ ਨੇ ਜੀ, ਠੀਕ ਹੈ। ਮੈਂ ਲਾਅ ਦਾ ਸਟੂਡੈਂਟ ਆ ਸੈਕਿੰਡ ਈਅਰ ਦਾ, ਠੀਕ ਹੈ। ਹੁਣ 18 ਨੂੰ ਮੈਂ ਪੇਪਰ ਦਊਂਗਾ ਜਾਂ ਮੈਂ ਇੱਥੇ ਧਰਨਾ ਸਾਂਭੂਗਾ? ਇਹ ਜੇ ਪੜ੍ਹਨਗੀਆਂ, ਆਉਣ ਵਾਲੀ ਜੇ ਪੜ੍ਹਾਈ ਸਸਤੀ ਰਹੂਗੀ, ਪੰਜਾਬ ਦਾ ਇੱਥੇ ਦਾਅਵਾ ਰਹੂਗਾ, ਸਾਡਾ ਵੀ ਉਹ 'ਚ ਫਾਇਦਾ। ਤਾਂ ਮੈਂ ਨਹੀਂ ਕਰਾਂਗੀ ਮੈਂ ਆਪਦਾ ਪਰਸਨਲ ਨੁਕਸਾਨ ਕਰਕੇ ਕਿਸੇ ਦਾ ਫਾਇਦਾ ਕਰ ਰਿਹਾ, ਮੈਂ ਆਪਦਾ ਹੀ ਫਾਇਦਾ ਕਰ ਰਿਹਾ। ਇਹ ਕੌਣ ਹੁੰਦੇ ਆ ਭਰਤੀ ਕੱਢਣ ਵਾਲੇ? ਭਰਤੀ ਤਾਂ ਸੈਨੇਟ ਨੇ ਕੱਢਣੀ ਹੁੰਦੀ ਹੈ। ਤੁਸੀਂ ਬਿਨਾਂ ਸੈਨੇਟ ਤੋਂ ਸਾਰੇ ਕੰਮ ਕਰੀ ਜਾਓਗੇ, ਇਹ ਨਹੀਂ ਚੱਲੂਗਾ। ਅਸੀਂ ਮੋਰਚੇ ਵੱਲੋਂ ਇਨਸ਼ੋਰ ਕਰਾਂਗੇ ਕਿ ਇੱਕ ਵੀ ਕੰਮ ਯੂਨੀਵਰਸਿਟੀ 'ਚ ਨਾ ਹੋਵੇ, ਐਡਮ ਬਲਾਕ ਨੂੰ ਬੰਦ ਕਰਾਂਗੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨਾ ਅੱਜ ਫਿਰ ਚੱਲ ਰਿਹਾ ਹੈਗਾ ਵਾ, ਤਾਂ ਵਿਵਾਦ ਜਿਹੜਾ ਹੈਗਾ ਉਹ ਸੈਨੇਟ ਨੂੰ ਲੈ ਕੇ ਹੈਗਾ ਵਾ। ਤਾਂ ਸੁਖਮਨ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਸੁਖਮਨ, ਅੱਜ ਇੱਕ ਵਾਰ ਫਿਰ ਮੀਟਿੰਗ ਕੀਤੀ ਹੈਗੀ ਆ, ਹੁਣ ਅਗਲੀ ਕੀ ਰਣਨੀਤੀ ਬਣਾਈ ਆ?
ਅੱਜ All-Party Meeting ਹੋਈ ਸੀਗੀ ਤੇ ਕੱਲ
ਪਾਰਟੀ ਮੀਟਿੰਗ ਦੇ ਵਿੱਚ ਕੌਣ ਕੌਣ ਸੀ ਭਲਾ?
ਦੇਖੋ, ਯੂਨੀਵਰਸਿਟੀ ਦੇ ਵਿੱਚ ਸਾਰੀਆਂ ਜਥੇਬੰਦੀਆਂ ਉਸ ਮੀਟਿੰਗ ਦਾ ਹਿੱਸਾ ਹੁੰਦੀਆਂ ਨੇ, ਕੱਲੀ ਆਰਐਸਐਸ ਦੀ ਉਹ ਏਬੀਵੀਪੀ ਸਟੂਡੈਂਟ ਆਰਗੇਨਾਈਜੇਸ਼ਨ ਆ, ਉਹਨੂੰ ਛੱਡ ਕੇ, ਕਿਉਂਕਿ ਉਹ ਮੋਰਚੇ ਦਾ ਹਿੱਸਾ ਨਹੀਂ ਹੈਗੀ। ਤਾਂ ਜੋ ਕੱਲ 10 ਤਰੀਕ ਨੂੰ ਇੱਥੇ ਇੱਕ ਵੱਡਾ ਇਕੱਠ ਹੋਇਆ, ਅਸੀਂ ਪਹਿਲਾਂ ਪੂਰੇ ਪੰਜਾਬ ਦਾ ਤੇ ਇੱਥੋਂ ਪੜ੍ਹ ਕੇ ਗਏ ਲੋਕਾਂ ਦਾ, ਜਿਹੜੇ ਕੱਲ ਇੱਥੇ ਪਹੁੰਚੇ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਟੂਡੈਂਟ ਆਰਗੇਨਾਈਜੇਸ਼ਨਾਂ ਦੀ ਕਾਲ ਦੇ ਉੱਤੇ ਉਹ ਇੱਥੇ ਆਏ, ਮੋਰਚੇ ਦੀ ਕਾਲ ਦੇ ਉੱਤੇ ਉਹ ਆਏ, ਇਸ ਭਾਵਨਾ ਚੋਂ ਆਏ ਕਿ ਚਾਹੇ ਪੁਲਿਸ ਕਿਤੇ ਵੀ ਰੋਕੇ, ਉਹਨਾਂ ਨੇ ਪਹੁੰਚਣਾ ਹੀ ਪਹੁੰਚਣਾ, ਤੇ ਉਹਨਾਂ ਨੇ ਉਹ ਗੱਲ ਪੂਰੀ ਕਰਕੇ ਦਿਖਾਈ। ਅਸੀਂ ਵੀ ਆਪਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਇੱਕ ਵਾਰ ਯੂਨੀਵਰਸਿਟੀ ਦੇ ਗੇਟ ਤੇ ਪਹੁੰਚ ਜਾਓ, ਅੰਦਰ ਵਾੜਨਾ ਸਾਡੀ ਜ਼ਿੰਮੇਵਾਰੀ ਹੈ। ਤਾਂ ਅਸੀਂ ਉਹਨਾਂ ਨੂੰ ਅੰਦਰ ਵਾੜਿਆ ਵੀ, ਚਾਹੇ ਉਹ ਕਿਵੇਂ ਵੀ ਵਾੜਿਆ।
ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ। ਕੱਲ੍ਹ ਬਹੁਤ ਸੋਹਣਾ ਇਕੱਠ ਹੋਇਆ, ਬਹੁਤ ਸ਼ਾਂਤਮਈ ਰਿਹਾ। ਮਤਲਬ ਯੂਨੀਵਰਸਿਟੀ ਦੇ ਵਿੱਚ ਪਹਿਲੀ ਵਾਰ ਇਤਿਹਾਸਕ ਇਕੱਠ ਹੋਇਆ ਗਾ ਐਡਾ ਵੱਡਾ। ਤੇ ਇਹ ਬਹੁਤ ਵੱਡੀ ਗੱਲ ਹੈ ਕਿ ਬਹੁਤ ਵੱਡੇ ਇਕੱਠ ਹੋਣ ਦੇ ਬਾਵਜੂਦ ਇੱਕ ਵੀ ਇਨਸੀਡੈਂਟ ਨਹੀਂ ਹੈਗਾ ਕਿ ਇੱਥੇ ਕੋਈ ਵਾਇਲੈਂਸ ਹੋਈ ਹੋਵੇ, ਕੋਈ ਭੰਨ ਤੋੜ ਹੋਈ ਹੋਵੇ, ਕਿਸੇ ਨੇ ਕੋਈ ਹੁੱਲੜਬਾਜ਼ੀ ਕੀਤੀ ਹੋਵੇ, ਇੱਕ ਵੀ ਇਨਸੀਡੈਂਟ ਨਹੀਂ ਹੈਗਾ। ਤੇ ਇਸ ਗੱਲ ਦਾ ਮੈਂ ਮੋਰਚੇ ਨੂੰ ਵੀ ਵਧਾਈ ਦਿੰਦਾ। ਤੇ
ਕੱਲ੍ਹ ਦਾ ਇਕੱਠ ਸੱਦਿਆ ਕਿਉਂ ਸੀ, ਪਹਿਲਾਂ ਉਹਦੇ ਬਾਰੇ ਵੀ ਨਾਲ ਜਾਣਕਾਰੀ ਦਿਓ।
ਦੇਖੋ, ਇਕੱਠ ਅਸੀਂ ਸੱਦਿਆ ਸੀਗਾ ਕਿ ਸਾਡੀਆਂ ਦੋ ਡਿਮਾਂਡਾਂ ਸੀਗੀਆਂ ਮੋਰਚੇ ਦੀਆਂ। ਜਦੋਂ ਮੋਰਚਾ ਸ਼ੁਰੂ ਹੋਇਆ 1 ਨਵੰਬਰ ਨੂੰ, ਜਦੋਂ ਨੋਟਿਸ ਆਉਂਦਾ ਸੈਂਟਰ ਗਵਰਨਮੈਂਟ ਦਾ ਕਿ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੈਨੇਟ ਆ ਉਹਨੂੰ ਭੰਗ ਕਰ ਦਿੱਤਾ ਗਿਆ ਜੋ 91 ਮੈਂਬਰੀ ਸੀਗੀ, ਤੇ ਉਹਦੀ ਥਾਂ ਤੇ ਇੱਕ ਨੋਮੀਨੇਟਡ ਸਿੰਡੀਕੇਟ ਬਣਾਈ ਜਾਊ ਤੇ ਇੱਕ 31 ਮੈਂਬਰੀ ਸੈਨੇਟ ਜਿਹਦੇ ਵਿੱਚ ਨੋਮੀਨੇਟਡ ਦੀ ਗਿਣਤੀ ਬਹੁਤ ਜ਼ਿਆਦਾ ਸੀ। ਸੋ ਉਹਦੇ ਲਈ ਮੋਰਚਾ ਲੱਗਿਆ ਕਿ ਸੈਨੇਟ ਖਤਮ ਨਹੀਂ ਹੋਣ ਦੇਣੀ, ਕਿਉਂਕਿ ਉਹ ਇੱਕ ਡੈਮੋਕ੍ਰੈਟਿਕ ਬਾਡੀ ਹੈ, 125 ਸਾਲ ਪੁਰਾਣਾ ਉਹਦਾ ਇਤਿਹਾਸ ਹੈ। ਯੂਨੀਵਰਸਿਟੀ ਪਹਿਲਾਂ ਨਹੀਂ ਬਣੀ, ਪਹਿਲਾਂ ਸੈਨੇਟ ਬਣੀ, ਫਿਰ ਯੂਨੀਵਰਸਿਟੀ ਬਣੀ। 1869 ਦੇ ਵਿੱਚ ਜਦੋਂ ਯੂਨੀਵਰਸਿਟੀ ਲਾਹੌਰ ਦੇ ਕਾਲਜ ਦੇ ਵਿੱਚ ਬਣਦੀ ਹੈ, ਉਦੋਂ ਲੰਡਨ ਦੀ ਯੂਨੀਵਰਸਿਟੀ ਤੋਂ ਆਈਡੀਆ ਲਿਆ ਗਿਆ ਸੈਨੇਟ ਦਾ ਤੇ ਅੰਗਰੇਜ਼ਾਂ ਨੇ ਸਾਨੂੰ ਇੱਕ ਡੈਮੋਕ੍ਰੈਟਿਕ ਬਾਡੀ ਦਿੱਤੀ। ਹਾਲਾਂਕਿ ਅਸੀਂ ਉਦੋਂ ਗੁਲਾਮ ਸੀ, ਪਰ ਅੱਜ ਜਦੋਂ ਅਸੀਂ ਆਪਦੇ ਆਪ ਨੂੰ ਆਜ਼ਾਦ ਕਹਿੰਦੇ ਆ, ਸਾਥੋਂ ਤੇ ਜਿਹੜੀ ਸਰਕਾਰ ਇਹ ਪੂਰੇ ਦੇਸ਼ ਦੇ ਵਿੱਚ ਜਾ ਜਾ ਕੇ ਪਿੱਟਦੀ ਹੈ ਕਿ ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਅਸੀਂ ਮਾਂ ਆ ਡੈਮੋਕ੍ਰੇਸੀ ਦੀ, ਉਹ ਸਾਥੋਂ ਉਹ ਬਾਡੀ ਖੋਹ ਰਹੀ ਹੈ। ਤਾਂ ਅਸੀਂ ਇਸ ਗੱਲ ਨੂੰ ਸਮਝਦੇ ਹੋਏ ਤੇ ਗੰਭੀਰਤਾ ਸਮਝਦੇ ਹੋਏ ਕਿ ਜੇ ਸੈਨੇਟ ਖਤਮ ਹੁੰਦੀ ਹੈ, ਪੰਜਾਬ ਦੀ ਨੁਮਾਇੰਦਗੀ ਗਈ, ਜਿਹੜਾ ਪੰਜਾਬ ਦਾ ਯੂਨੀਵਰਸਿਟੀ ਦਾਅਵਾ ਉਹ ਗਿਆ। ਇਸ ਗੱਲ ਨੂੰ ਸਮਝਦੇ ਹੋਏ ਮੋਰਚਾ ਲਾਇਆ। ਉਹਦੀਆਂ ਦੋ ਡਿਮਾਂਡ ਸੀ, 91 ਮੈਂਬਰੀ ਸੈਨੇਟ ਬਹਾਲ ਕੀਤੀ ਜਾਵੇ ਜਿਹਦੇ 202 ਕਾਲਜਾਂ ਦੇ ਵਿੱਚੋਂ ਨੁਮਾਇੰਦੇ ਆਉਂਦੇ ਸੀ। ਦੂਜਾ, ਉਹ ਸੈਨੇਟ ਇਕੱਲੀ ਬਹਾਲ ਨਹੀਂ ਕਰਾਉਣੀ, ਉਹਦੇ ਇਲੈਕਸ਼ਨ ਕਰਾਉਣੇ ਆ, ਕਿਉਂਕਿ ਬਹਾਲ ਤਾਂ ਉਹ ਸਾਲ ਪਹਿਲਾਂ ਵੀ ਸੀ ਪਰ ਉਹਦੇ ਇਲੈਕਸ਼ਨ ਨਹੀਂ ਹੋ ਰਹੇ ਸੀ। ਹਾਂ, ਪਹਿਲੀ ਡਿਮਾਂਡ ਸਾਡੀ ਮੰਨ ਲਈ ਗਈ ਹੈ। ਮਤਲਬ 7 ਦਿਨਾਂ ਦੇ ਅੰਦਰ ਅੰਦਰ ਮੋਦੀ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਇਹ ਮਾਮਲਾ ਵੱਧ ਗਿਆ, ਇਹ ਮਾਮਲਾ ਹੁਣ ਪਹਿਲਾਂ ਵਾਲਾ ਮਾਮਲਾ ਨਹੀਂ ਰਿਹਾ। ਅਸੀਂ ਪਹਿਲਾਂ ਵੀ ਧਰਨਾ ਲਾਇਆ ਸੈਨੇਟ ਵਾਸਤੇ, 100 ਦਿਨ ਬੈਠੇ ਰਹੇ, ਪਰ ਉਹ ਕਹਿੰਦੇ ਹੁੰਦੇ ਨਾ ਪੰਜਾਬੀ ਜ਼ਿਆਦਾ ਜਾਗਦੇ ਨਹੀਂ, ਜਦੋਂ ਜਾਗਦੇ ਤਾਂ ਫਿਰ ਪਿਛਲੇ 20 ਸਾਲ ਦਾ ਹਿਸਾਬ ਵੀ ਲੈ ਲੈਂਦੇ। ਉਹ ਗੱਲ ਹੋਈ। ਅਸੀਂ ਦੁਬਾਰਾ ਜਦੋਂ ਮੋਰਚਾ ਲਾਇਆ ਤਾਂ ਹਫ਼ਤੇ ਦੇ ਵਿੱਚ ਵਿੱਚ ਮੋਦੀ ਸਰਕਾਰ ਨੂੰ ਝੁਕਣਾ ਪਿਆ। ਉਹਨਾਂ ਨੇ 91 ਮੈਂਬਰੀ ਸੈਨੇਟ ਬਹਾਲ ਕਰਤੀ, ਪਰ ਉਹਦੇ ਹਜੇ ਇਲੈਕਸ਼ਨਾਂ ਦੀ ਡੇਟ ਨਹੀਂ ਆਈ। ਯੂਨੀਵਰਸਿਟੀ ਵੱਲੋਂ ਸ਼ਡਿਊਲ ਭੇਜਿਆ ਗਿਆ ਗਾ। ਯੂਨੀਵਰਸਿਟੀ ਇਹ ਕਹਿ ਰਹੀ ਹੈ, ਹਾਲਾਂਕਿ ਉਹ ਸ਼ਡਿਊਲ ਸਾਨੂੰ ਦਿਖਾਇਆ ਨਹੀਂ ਗਿਆ ਹਜੇ, ਪਰ ਯੂਨੀਵਰਸਿਟੀ ਇਹ ਕਹਿ ਰਹੀ ਕਿ ਅਸੀਂ ਸ਼ਡਿਊਲ ਬਣਾ ਕੇ ਇੱਥੋਂ ਭੇਜਤਾ ਕਿ ਇਲੈਕਸ਼ਨ ਕਰਵਾਓ, ਪਰ ਉਹਤੇ ਵਾਈਸ ਪ੍ਰੈਜ਼ੀਡੈਂਟ ਹਜੇ ਸਾਈਨ ਨਹੀਂ ਕਰ ਰਿਹਾ। ਮਾਮਲਾ ਇੱਥੇ ਖੜਾ ਹੈ। ਜਿੰਨਾ ਚਿਰ ਕਿਉਂਕਿ ਵਾਈਸ ਪ੍ਰੈਜ਼ੀਡੈਂਟ ਚਾਂਸਲਰ ਹੈ ਯੂਨੀਵਰਸਿਟੀ ਦਾ, ਕਿਉਂਕਿ ਸਾਰੇ ਅਧਿਕਾਰ ਤਾਂ ਸੈਂਟਰ ਕੋਲ ਹੈ ਇਸ ਯੂਨੀਵਰਸਿਟੀ ਦੇ, ਹਨਾ। ਰੀਆਰਗੇਨਾਈਜੇਸ਼ਨ ਐਕਟ 1966 ਦਾ ਜਿਹੜਾ ਕਲੌਜ਼ 72 ਹੈ, ਉਹਦੇ ਅੰਦਰ ਇਸ ਯੂਨੀਵਰਸਿਟੀ ਦੇ ਐਕਟ ਚੇਂਜ ਕਰਨ ਦੇ, ਇਸ ਨੂੰ ਕਿਵੇਂ ਇਹ ਚੱਲੂਗੀ, ਉਹਦੇ ਸਾਰੇ ਅਧਿਕਾਰ ਸੈਂਟਰ ਕੋਲੇ ਆ। ਹਾਲਾਂਕਿ ਇਸ ਨੂੰ ਪੰਜਾਬ ਵੀ ਫੰਡ ਕਰ ਰਿਹਾ, ਪਰ ਪੰਜਾਬ ਕੋਲ ਕੋਈ ਡਿਸੀਜਨ ਮੇਕਿੰਗ ਨਹੀਂ ਹੈਗੀ। ਡਿਸੀਜਨ ਮੇਕਿੰਗ ਹੈਗੀ ਸੀ ਸੈਨੇਟ ਥਰੂ, ਉਹ ਵੀ ਖਤਮ ਕਰਤੀ, ਪਰ ਅਸੀਂ ਬਹਾਲ ਕਰਾ ਲਈ। ਹੁਣ ਇਹਦਾ ਇਲੈਕਸ਼ਨ ਦੀ ਡੇਟ ਆਉਣੀ ਚਾਹੀਦੀ।
ਡੇਟ ਅਨਾਉਂਸ ਹੋ ਜਵੇ ਤੇ ਧਰਨਾ ਜਿਹੜਾ ਵਾ ਚੱਕ ਲਿੱਤਾ ਜਾਵੇ।
ਬਿਲਕੁਲ, ਦੇਖੋ ਜੀ, ਦੋ ਡਿਮਾਂਡਾਂ ਤੇ ਧਰਨਾ ਲੱਗਿਆ ਸੀ, ਜੋ ਦੋਨੇ ਪੂਰੀਆਂ ਹੋ ਗਈਆਂ ਫਿਰ ਧਰਨਾ ਰਹਿਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਠੀਕ ਹੈ ਕਿ ਅੱਗੇ ਬਹੁਤ ਲੜਾਈਆਂ ਪਈਆਂ ਨੇ, ਪਰ ਉਹਦੇ ਲਈ ਦੁਬਾਰਾ ਸਾਨੂੰ ਬੈਠਣਾ ਪਊਗਾ, ਸਾਰਿਆਂ ਦੀ ਸਹਿਮਤੀ ਬਣਾਉਣੀ ਪਊਗੀ, ਹਨਾ, ਕਿਹੜੇ ਸਹਿਮਤ ਹੁੰਦੇ ਆ, ਕਿਹੜੇ ਨਹੀਂ ਹੁੰਦੇ। ਪੰਜਾਬ ਦੇ ਬਹੁਤ ਸਾਰੇ ਮਸਲੇ ਪਏ ਨੇ ਹਜੇ ਪੈਂਡਿੰਗ, ਪਰ ਇਹ ਸ਼ੁਰੂਆਤ ਆ, ਇਹ ਚੰਗੀ ਸ਼ੁਰੂਆਤ ਹੋਈ ਹੈ।
ਸੋ ਪ੍ਰਸ਼ਾਸਨ ਨਾਲ ਕੋਈ ਰਾਬਤਾ ਤੁਹਾਡਾ ਕੋਈ ਬਣਿਆ ਇਸ ਮਾਮਲੇ ਨੂੰ ਲੈ ਕੇ ਕਿ ਚੁਣਾਵ ਜਲਦੀ ਡੇਟ ਕਦੋਂ ਅਨਾਉਂਸ ਕਰਨੀ ਹੈ, ਅਸੀਂ ਇਹ ਧਰਨਾ ਚੱਕ ਲਈਏ, ਜਾਂ ਪ੍ਰਸ਼ਾਸਨ ਕੋਈ ਗੱਲਬਾਤ ਕਰਨ ਲਈ ਅੱਗੇ ਆ ਰਿਹਾ ਤੁਹਾਡੇ ਨਾਲ?
ਦੇਖੋ ਜੀ, 10 ਤਰੀਕ ਦੀ ਕਾਲ ਤੋਂ ਪਹਿਲਾਂ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਸੀ 10 ਤਰੀਕ ਦੀ ਕਾਲ ਕੈਂਸਲ ਕਰ ਦਿਓ, ਅਸੀਂ ਕਰਾਉਣੇ ਆ ਇਲੈਕਸ਼ਨ। ਪਰ ਗੱਲੀਂ ਬਾਤੀਂ ਸਾਨੂੰ ਉਹਨਾਂ ਤੇ ਕੋਈ ਯਕੀਨ ਨਹੀਂ, ਸਾਲ ਹੋ ਗਿਆ ਸਾਨੂੰ ਉਹਨਾਂ ਦੇ ਮਿੰਨਤਾਂ ਕੱਢਦੇ ਨੂੰ, ਠੀਕ ਹੈ। ਪਹਿਲਾਂ ਅਸੀਂ ਮਿੰਨਤਾਂ ਤੇ ਪਹਿਲਾਂ ਅਸੀਂ ਹੱਥ ਜੋੜੇ ਵੀ ਕਰਾ ਦਿਓ ਇਲੈਕਸ਼ਨ, ਸਾਨੂੰ ਨਾ ਮਜਬੂਰ ਕਰੋ, ਅਸੀਂ ਪ੍ਰੋਟੈਸਟ ਨਹੀਂ ਕਰਨਾ ਚਾਹੁੰਦੇ। ਸਾਡੇ ਪੇਪਰ 18 ਤਰੀਕ ਤੋਂ ਮੇਰੇ ਪੇਪਰ ਨੇ ਜੀ, ਠੀਕ ਹੈ। ਮੈਂ ਲਾਅ ਦਾ ਸਟੂਡੈਂਟ ਆ ਸੈਕਿੰਡ ਈਅਰ ਦਾ, ਠੀਕ ਹੈ। ਹੁਣ 18 ਨੂੰ ਮੈਂ ਪੇਪਰ ਦਊਂਗਾ ਜਾਂ ਮੈਂ ਇੱਥੇ ਧਰਨਾ ਸਾਂਭੂਗਾ, ਠੀਕ ਹੈ। ਮੈਨੂੰ ਪਤਾ ਕਿ ਮੇਰਾ ਆਪਦਾ ਪਰਸਨਲ ਨੁਕਸਾਨ ਹੋ ਰਿਹਾ, ਪਰ ਰੌਲਾ ਇਹ ਹੈ ਕਿ ਯੂਨੀਵਰਸਿਟੀ ਦੇ ਵਿੱਚ ਸੈਨੇਟ ਹੋਣ ਦਾ ਇਹ ਮਤਲਬ ਹੈ ਕਿ ਮੈਂ ਇੱਥੇ ਸਸਤੀ ਪੜ੍ਹਾਈ ਕਰ ਪਾ ਰਿਹਾ, ਠੀਕ ਹੈ। ਸੈਨੇਟ ਹੋਣ ਦਾ ਮਤਲਬ ਇਹ ਹੈ ਕਿ ਇੱਥੇ ਪੰਜਾਬ ਦੀ ਨੁਮਾਇੰਦਗੀ ਹੈਗੀ ਹੈ। ਸੈਨੇਟ ਹੋਣ ਦਾ ਮਤਲਬ ਇਹ ਹੈ ਕਿ ਇੱਥੇ ਜੋ ਫੀਸਾਂ ਵੱਧਦੀਆਂ ਨੇ, ਸਾਡੇ ਕੋਲ ਇੱਕ ਇਲੈਕਟਡ ਬਾਡੀ ਹੈਗੀ ਜਿਹਦੇ ਅਸੀਂ ਪ੍ਰੈਸ਼ਰ ਪਾ ਸਕਦੇ ਹਾਂ। ਕੱਲ੍ਹ ਨੂੰ ਜਿਹੜਾ ਉਹ 1 ਨਵੰਬਰ ਦਾ ਨੋਟਿਸ ਸੀ ਜਿਹਦੇ ਵਿੱਚ ਸੈਨੇਟ ਭੰਗ ਕਰਨ ਦੀ ਗੱਲ ਕੀਤੀ ਗਈ ਸੀ,
ਮਤਲਬ ਇੱਕ ਪਾਸੇ ਅਧਿਕਾਰ ਨਹੀਂ ਰਹਿਣਗੇ, ਸੈਨੇਟ ਵਿੱਚ ਹੋਊਗਾ ਤਾਂ ਮਸਲੇ ਹੱਲ ਹੋ ਜਾਣਗੇ।
ਬਿਲਕੁਲ, ਜੇ ਇਲੈਕਟਡ ਬਾਡੀ ਹੋਊ ਤਾਂ ਮਸਲੇ ਹੱਲ ਹੋ ਜਾਣਗੇ, ਜੇ ਨੋਮੀਨੇਟਡ ਬਾਡੀ ਹੋਊ ਵੀਸੀ ਵੱਲੋਂ ਲਾਈ ਗਈ, ਸਾਡੀ ਕੌਣ ਸੁਣੂਗਾ? ਤਾਂ ਸਾਨੂੰ ਉਸ ਗੱਲ ਦੇ ਬਹੁਤ ਕਲੀਅਰ ਸੀਗੀ ਕਿ ਠੀਕ ਆ, ਅੱਜ ਸਾਡੇ ਪੇਪਰਾਂ ਦਾ ਨੁਕਸਾਨ ਹੋ ਜੂ ਜਾਂ ਅਸੀਂ ਘੱਟ ਪੜ੍ਹ ਪਾਵਾਂਗੇ, ਪਰ ਜੇ ਆਉਣ ਵਾਲੀ ਪੀੜ੍ਹੀਆਂ ਇੱਥੇ ਸਸਤੀ ਪੜ੍ਹਾਈ ਚਾਹੁੰਦੀਆਂ ਨੇ ਤੇ ਪੰਜਾਬ ਦੀ ਨੁਮਾਇੰਦਗੀ ਇੱਥੇ ਬਣੀ ਰਹੇ, ਸਾਨੂੰ ਲੜਨਾ।
ਆਪਣਾ ਨੁਕਸਾਨ ਕਰਨ ਨੂੰ ਤਿਆਰ ਆ ਪਰ ਆਉਣ ਵਾਲੀ ਪੀੜ੍ਹੀਆਂ ਬਚਾਉਣੀਆਂ।
ਮੈਂ ਕਹਿੰਦਾ ਜੀ ਸਾਡਾ ਵੀ ਉਹ 'ਚ ਹੀ ਫਾਇਦਾ। ਮਤਲਬ ਆਪਾਂ ਪਰਸਨਲੀ ਨਾ ਸੋਚੀਏ ਕਿ ਮੇਰਾ ਕੀ ਨੁਕਸਾਨ ਹੋ ਰਿਹਾ। ਆਉਣ ਵਾਲੀ ਪੀੜ੍ਹੀਆਂ ਜੇ ਪੜ੍ਹਨਗੀਆਂ, ਆਉਣ ਵਾਲੀ ਜੇ ਪੜ੍ਹਾਈ ਸਸਤੀ ਰਹੂਗੀ, ਪੰਜਾਬ ਦਾ ਇੱਥੇ ਦਾਅਵਾ ਰਹੂਗਾ, ਸਾਡਾ ਵੀ ਉਹ 'ਚ ਫਾਇਦਾ। ਤਾਂ ਮੈਂ ਨਹੀਂ ਕਹ ਰਿਹਾ ਕਿ ਮੈਂ ਆਪਦਾ ਪਰਸਨਲ ਨੁਕਸਾਨ ਕਰਕੇ ਕਿਸੇ ਦਾ ਫਾਇਦਾ ਕਰ ਰਿਹਾ, ਮੈਂ ਆਪਦਾ ਹੀ ਫਾਇਦਾ ਕਰ ਰਿਹਾ।
ਸੋ ਹੁਣ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਹੁਣ ਲਾਸਟ ਕੀ ਹੋਇਆ ਪਾਸ, ਕੀ ਮਤਾ ਕੋਈ ਪਾਸ ਕੀਤਾ ਵਾ, ਆਪਾਂ ਅੱਗੇ ਕੀ ਕਰਨਾ?
ਦੇਖੋ, ਮੀਟਿੰਗ ਅੱਜ ਹੋਈ ਆ, All-Party Meeting ਹੋਈ ਹੈ। ਬਹੁਤ ਵੱਡਾ ਧਰਨਾ ਸੀ, ਉਹਦਾ ਰਿਵਿਊ ਕਰਨ 'ਚ ਵੀ ਟਾਈਮ ਲੱਗਦਾ ਕਿ ਕੀ ਕੀ ਹੋਇਆ। ਕੁਝ ਗਲਤੀਆਂ ਵੀ ਰਹੀਆਂ ਹੋਣਗੀਆਂ ਸਾਡੇ ਤੋਂ ਨਾ, ਕਿਉਂਕਿ ਅਸੀਂ ਸਟੂਡੈਂਟ ਆ, ਅਸੀਂ ਐਡੇ ਵੱਡੇ ਧਰਨੇ ਨਹੀਂ ਚਲਾਏ, ਠੀਕ ਹੈ। ਪਰ ਸਾਨੂੰ ਮੌਕਾ ਮਿਲਿਆ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਸ ਸਮੇਂ 'ਚ ਜਿਉਂ ਰਹੇ ਹਾਂ, ਇਸ ਸਮੇਂ 'ਚ ਅਸੀਂ ਯੂਨੀਵਰਸਿਟੀ 'ਚ ਖੜ੍ਹੇ ਹਾਂ। ਐਦੂੰ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ। ਤੇ ਅਸੀਂ ਉਹਦਾ ਰਿਵਿਊ ਕਰ ਰਹੇ ਹਾਂ ਕੀ ਕੀ ਪ੍ਰਾਪਤੀਆਂ, ਕਿਉਂਕਿ ਪ੍ਰਾਪਤੀਆਂ ਇਸ ਧਰਨੇ ਦੀਆਂ ਬਹੁਤ ਵੱਡੀਆਂ ਨੇ। ਇੱਕ ਪੰਜਾਬ ਦੇ ਵਿੱਚ ਪੋਲੀਟੀਕਲ ਡਿਬੇਟ ਤੁਰੀ ਹੈ ਕਿ ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਇੱਕ ਪੰਜਾਬ ਦੇ ਵਿੱਚ ਪੋਲੀਟੀਕਲ ਡਿਬੇਟ ਤੁਰੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਗਾ, ਹਨਾ। ਇਹ ਜਿਹੜੇ ਦਾਅਵੇ ਨੇ ਇਹ ਦੁਬਾਰਾ ਰੀਇੰਸਟੇਟ ਹੋਏ ਨੇ, ਠੀਕ ਹੈ। ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਇਹ ਕਹਿੰਦਾ ਸੀਗਾ, ਕਿਸਾਨਾਂ ਨੂੰ ਹਰ ਵਾਰ ਕਹਿੰਦਾ ਸੀ ਕਿ ਚੰਡੀਗੜ੍ਹ 'ਚ ਨਹੀਂ ਵੜ ਸਕਦੇ, ਕੱਲ੍ਹ ਸਾਰੇ ਚੰਡੀਗੜ੍ਹ ਵੜੇ ਆ, ਬੈਰੀਕੇਡ ਟੁੱਟੇ ਨੇ, ਯੂਨੀਵਰਸਿਟੀ ਪਹੁੰਚੇ ਨੇ, ਠੀਕ ਹੈ। ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਕੋਈ ਐਗਜ਼ਾਮਪਲ ਨਹੀਂ ਸੈੱਟ ਹੋਣ ਦੇ ਸਕਦੇ, ਕੱਲ੍ਹ ਐਗਜ਼ਾਮਪਲ ਵੀ ਸੈੱਟ ਹੋ ਗਈ ਕਿ ਐਂ ਇਕੱਠ ਹੁੰਦੇ ਹੁੰਦੇ ਆ, ਐਂ ਚੰਡੀਗੜ੍ਹ ਵੜਿਆ ਜਾਂਦਾ। ਤਾਂ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਬਹੁਤ ਜ਼ਿਆਦਾ ਨੇ ਤੇ ਗਲਤੀਆਂ ਵੀ ਜ਼ਰੂਰ ਹੋਣਗੀਆਂ, ਅਸੀਂ ਉਹਨਾਂ ਦਾ ਰਿਵਿਊ ਕਰ ਰਹੇ ਹਾਂ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ 24 ਘੰਟੇ ਧਰਨਾ ਚੱਲ ਰਿਹਾ ਹੈ।
ਕੱਲ੍ਹ ਵਾਲੀ ਜਿਹੜੀ ਕਾਲ ਸੀ, ਉਹ ਇਕੱਠ ਕਰਨ ਦੀ ਕਾਲ ਸੀ, ਉਹ ਲੋਕਾਂ ਨੂੰ ਦੱਸਣ ਦੀ ਕਾਲ ਸੀ ਕਿ ਸਾਡੇ ਨਾਲ ਕੀ ਹੋਇਆ। ਪਰ ਉਹ ਇਹ ਨਾ ਸਮਝਣ ਕਿ ਧਰਨਾ ਮੁੱਕ ਚੁੱਕਿਆ। ਨਹੀਂ, ਧਰਨਾ ਵੀਸੀ ਆਫਿਸ ਦੇ ਬਾਹਰ 24 ਘੰਟੇ ਚੱਲ ਰਿਹਾ, ਜਿੰਨਾ ਚਿਰ ਸੈਨੇਟ ਦੇ ਇਲੈਕਸ਼ਨ ਦੀ ਡੇਟ ਨਹੀਂ ਆਉਂਦੀ, ਵਾਈਸ ਪ੍ਰੈਜ਼ੀਡੈਂਟ ਦੇ ਸਾਈਨ ਹੋ ਕੇ ਨਹੀਂ ਆਉਂਦੇ, ਅਸੀਂ ਨਹੀਂ ਸਾਡੇ ਕੋਲੇ ਪਹੁੰਚਦੇ।
ਚਲੋ, ਇਹ ਦੋਨਾਂ ਦਾ ਤੁਹਾਡਾ ਰਾਬਤਾ ਜਿਹੜਾ ਚੱਲ ਰਿਹਾ ਵਾ, ਗੱਲਬਾਤ ਚੱਲ ਰਹੀ ਆ, ਪਰ ਕੋਈ ਲਾਸਟ ਅਲਟੀਮੇਟ ਕੋਈ ਦਿੱਤਾ ਵਾ ਪ੍ਰਸ਼ਾਸਨ ਨੂੰ ਤੁਸੀਂ ਜਾਂ ਉਹਨਾਂ ਵੱਲੋਂ ਕੋਈ ਹੈਗਾ ਵਾ ਕੁਛ ਏਦਾਂ ਦਾ?
ਦੇਖੋ, ਅਸੀਂ ਇੱਕ ਗੱਲ ਜ਼ਰੂਰ ਤੈਅ ਕਰੀਏ ਮੀਟਿੰਗ ਦੇ ਵਿੱਚ ਕਿ ਅਗਰ ਯੂਨੀਵਰਸਿਟੀ ਨੂੰ ਲੱਗਦਾ ਕਿ ਉਹ ਸ਼ਡਿਊਲ ਭੇਜ ਦੇਣਗੇ ਤੇ ਉਧਰੋਂ ਸਾਈਨ ਹੋ ਕੇ ਨਹੀਂ ਆਉਣਗੇ, ਐਂ ਚੱਲ ਜੂ, ਐਂ ਤਾਂ ਨਹੀਂ ਚੱਲਦਾ। ਅਸੀਂ ਯੂਨੀਵਰਸਿਟੀ ਇੱਕ ਵੀ ਕੰਮ ਨਹੀਂ ਹੋਣ ਦੇਵਾਂਗੇ। ਅਸੀਂ 2-3 ਦਿਨ ਦਾ ਟਾਈਮ ਦੇ ਦਿੰਦੇ ਉਹਨਾਂ ਨੂੰ ਕਿ ਬਈ ਕੋਈ ਗੱਲ ਨਹੀਂ, ਵਾਈਸ ਪ੍ਰੈਜ਼ੀਡੈਂਟ ਬਿਜ਼ੀ ਹੋਣਗੇ, ਉਹ ਸਾਊਥ
ਪਰ ਇਹ ਫਾਈਨਲ ਫੈਸਲਾ ਨਹੀਂ ਕਿ 2 ਦਿਨ ਦਾ ਟਾਈਮ ਹੈ, ਤੁਹਾਡੀ ਮੀਟਿੰਗ ਹੋਣੀ ਹੈ ਫਾਈਨਲ।
ਹਾਂ, ਇਸ ਦੀ ਮੀਟਿੰਗ, ਇਸ ਤੇ ਪ੍ਰੋਪਰ ਮੀਟਿੰਗ ਹੋਗੀ। ਪਰ ਜੋ ਮੈਂ ਤੁਹਾਨੂੰ ਗੱਲ ਦੱਸ ਰਿਹਾ, ਉਹ ਜੋ ਅੱਜ ਮੀਟਿੰਗ 'ਚ ਗੱਲ ਹੋਈ ਕਿ ਯੂਨੀਵਰਸਿਟੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਸ਼ਡਿਊਲ ਨਹੀਂ ਆਉਂਦਾ, ਅਸੀਂ ਯੂਨੀਵਰਸਿਟੀ 'ਚ ਕੋਈ ਕੰਮ ਨਹੀਂ ਹੋਣ ਦੇਣਾ। ਇਹ ਨਾ ਸਮਝ ਲਿਓ ਕਿ ਤੁਸੀਂ ਬਿਨਾਂ ਸੈਨੇਟ ਤੋਂ ਸਾਰੇ ਕੰਮ ਕਰੀ ਜਾਓਗੇ, ਤੁਸੀਂ ਬਿਨਾਂ ਸੈਨੇਟ ਤੋਂ ਪੇਪਰ ਕਰਾ ਦੋਗੇ, ਤੁਸੀਂ ਬਿਨਾਂ ਸੈਨੇਟ ਤੋਂ ਲੋਕ ਭਰਤੀ ਕਰ ਲਓਗੇ। ਇਹਨੇ ਨਵੀਂ ਭਰਤੀ ਕੱਢੀ ਆ ਹੁਣ ਇੱਕ, ਬਿਨਾਂ ਸੈਨੇਟ ਤੋਂ ਭਰਤੀ ਕੌਣ, ਇਹ ਕੌਣ ਹੁੰਦੇ ਆ ਭਰਤੀ ਕੱਢਣ ਵਾਲੇ? ਭਰਤੀ ਤਾਂ ਸੈਨੇਟ ਨੇ ਕੱਢਣੀ ਹੁੰਦੀ ਹੈ। ਤੁਸੀਂ ਬਿਨਾਂ ਸੈਨੇਟ ਤੋਂ ਸਾਰੇ ਕੰਮ ਕਰੀ ਜਾਓਗੇ, ਇਹ ਨਹੀਂ ਚੱਲੂਗਾ। ਅਸੀਂ ਮੋਰਚੇ ਵੱਲੋਂ ਇਨਸ਼ੋਰ ਕਰਾਂਗੇ ਕਿ ਇੱਕ ਵੀ ਕੰਮ ਯੂਨੀਵਰਸਿਟੀ 'ਚ ਨਾ ਹੋਵੇ, ਐਡਮ ਬਲਾਕ ਨੂੰ ਬੰਦ ਕਰਾਂਗੇ। ਠੀਕ ਹੈ।
ਤੇ ਹੁਣ ਮੋਰਚਾ ਕਿਵੇਂ ਕਿਵੇਂ ਚਲਾਉਂਗੇ? ਰਾਤ ਨੂੰ ਕਿਸ ਤਰ੍ਹਾਂ ਚੱਲੇਗਾ ਮੋਰਚਾ? ਕੋਈ ਤੈਅ ਕੀਤੇ ਕਿ ਰਾਤ ਨੂੰ ਇੰਨੇ ਬੰਦੇ ਰੁਕਣਗੇ ਇੱਥੇ ਮੋਰਚੇ 'ਚ?
ਦੇਖੋ ਜੀ, ਮੋਰਚਾ ਦੇ ਵਿੱਚ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਮਤਲਬ ਸਾਡੇ ਰੁਕਣ ਜਾਂ ਨਾ ਰੁਕਣ ਦਾ ਰੌਲਾ ਨਹੀਂ, ਅਸੀਂ ਤਾਂ ਰੁਕਦੇ ਹਾਂ ਰੋਜ਼, ਬਾਹਰੋਂ ਵੀ ਆ ਕੇ ਲੋਕ ਇੱਥੇ ਰੁਕ ਰਹੇ ਆ। ਠੀਕ ਹੈ, ਮਤਲਬ ਲੋਕ ਸਾਨੂੰ ਕਹਿ ਰਹੇ ਬਾਈ ਅਸੀਂ ਅੱਜ ਪੈਣਾ ਯਾਰ ਹਨਾ, ਇੱਥੇ ਮੋਰਚੇ ਤੇ ਪੈ ਜਾਈਏ, ਤੁਹਾਡੇ ਕੋਲ ਪ੍ਰਬੰਧ ਹੈਗਾ? ਮੈਂ ਲੋਕਾਂ ਨੂੰ ਕਹਿਣਾ ਬਿਲਕੁਲ ਬਿਲਕੁਲ ਸਰ, ਹੁਣ ਮੇਰੇ ਪਿੰਡੋਂ ਆਏ ਕਿੰਨੇ ਮੁੰਡੇ ਹਨਾ, ਤੇ ਸਾਨੂੰ ਕਹਿੰਦੇ ਆ ਬਈ ਯਾਰ ਅਸੀਂ ਪੈਣਾ ਚਾਹੁੰਦੇ ਆ ਮੋਰਚੇ ਤੇ, ਮੋਰਚੇ ਦੀ ਹਿੱਸੇਦਾਰੀ ਸਾਡੀ ਵੀ ਹੋਵੇ।
ਵਿਦਿਆਰਥੀਆਂ ਦੇ ਮਾਤਾ ਪਿਤਾ ਵੀ ਨਾਲ ਆ ਰਹੇ।
ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜੋ ਵੀ ਇੱਥੇ ਆਉਣਾ ਚਾਹੁੰਦਾ, ਮੋਰਚਾ ਲੱਗਿਆ ਪਿਆ, ਪ੍ਰਬੰਧ ਸਾਰਾ ਹੈਗਾ, ਤੁਸੀਂ ਆਓ, ਤੁਹਾਡਾ welcome ਆ। ਤੇ ਸਾਰੀਆਂ ਪਾਰਟੀਆਂ ਨੇ ਤੈਅ ਕੀਤਾ ਹੋਇਆ, ਉਹਨਾਂ ਦੀਆਂ ਵਾਰੀਆਂ ਵੰਡੀਆਂ ਹੋਈਆਂ ਨੇ ਕਿ ਅੱਜ ਤੁਸੀਂ ਪੈਣਾ, ਅੱਜ ਤੁਸੀਂ ਪੈਣਾ। ਉਹ ਸਾਡੇ ਸਾਰਾ ਕੰਸੈਂਸਸ ਬਣਿਆ ਹੋਇਆ, ਸਾਰੀਆਂ ਪਾਰਟੀਆਂ ਇੱਕ ਮਤ ਹੈਗੀਆਂ ਨੇ।
ਤਾਂ ਬਿਲਕੁਲ ਸੁਖਮਨ ਨੇ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਸੈਨੇਟ ਨੂੰ ਲੈ ਕੇ ਇਹ ਅੱਜ ਧਰਨਾ ਚੱਲ ਰਿਹਾ ਹੈਗਾ ਵਾ, ਤਾਂ ਅਗਲੀ ਰਣਨੀਤੀ ਜਿਹੜੀ ਆ ਜਲਦ ਤਿਆਰ ਕੀਤੀ ਜਾਵੇਗੀ, ਤਾਂ ਇੱਕ ਲਾਸਟ ਅਲਟੀਮੇਟ ਵੀ ਦਿੱਤਾ ਜਾਵੇਗਾ। ਅਗਰ ਨਹੀਂ ਮੰਗਾਂ ਮੰਨੀਆਂ ਗਈਆਂ ਤਾਂ ਇਹ ਧਰਨਾ ਜਿਹੜਾ ਵਾ ਵੱਡੀ ਰੂਪਰੇਖਾ ਲੈ ਸਕਦਾ ਵਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਚੰਡੀਗੜ੍ਹ।